ਵੇਖਿਓ ਪ੍ਰਧਾਨ ਜੀ, ਵੇਖਿਓ, ਵੇਖਿਓ ਮਾੜਾ ਜਿਹਾ।
ਨਾ ਰੋ ਮਾਂ ਨੀ ਨਾ, ਮਾਂ ਮੇਰੀ ਨਾ ਰੋ।
ਵੇਖ ਮੇਰੇ ਪੁੱਤ ਨੂੰ ਬੁਲਾ ਦੇ, ਮੇਰੇ ਪੁੱਤ ਨੂੰ ਕੁੜੀ ਲੈ ਗਈ।
ਨਿਊਜ਼ੀਲੈਂਡ ਚੱਲਿਆ ਸੀ, ਨਿਊਜ਼ੀਲੈਂਡ ਚੱਲਿਆ।
ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ amritsar ਤੋਂ, ਜਿੱਥੇ ਕਿ ਗੋਲਡਨ ਗੇਟ ਤੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਗੋਲਡਨ ਗੇਟ ਤੇ ਬੁਲਟ ਮੋਟਰਸਾਈਕਲ ਦਾ ਦਰਦਨਾਕ ਹਾਦਸਾ ਹੋਇਆ ਹੈ ਤੇ ਉੱਥੇ ਹੀ ਇੱਕ ਮਾਂ ਦੇ ਪੁੱਤ ਦੀ ਮੌਤ ਹੋ ਗਈ ਹੈ। ਮੌਕੇ ਦੇ ਉੱਪਰ ਜਦੋਂ ਨੌਜਵਾਨ ਦੀ ਮਾਂ ਨੂੰ ਤੇ ਉਸਦੇ ਘਰ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਮਾਂ ਭੁੱਬਾਂ ਮਾਰਦੀ ਹੋਈ ਰੋਂਦੀ ਹੈ, ਕਿਉਂਕਿ ਉਸਦੇ ਨੌਜਵਾਨ ਪੁੱਤ ਦਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਸੀ ਤੇ ਮੁੰਡੇ ਦੀ ਤੀਹ ਤਰੀਕ ਨੂੰ ਫਲਾਈਟ ਸੀ। ਕਿੰਨੇ ਲੱਖਾਂ ਰੁਪਏ ਲਾ ਕੇ ਮਾਪਿਆਂ ਨੇ ਫੀਸਾਂ ਭਰੀਆਂ ਹੋਣਗੀਆਂ, ਨੌਜਵਾਨ ਦੇ ਚੰਗੇ ਭਵਿੱਖ ਤੇ ਸੁਪਨੇ ਪੂਰੇ ਹੋਣਗੇ ਮਾਪਿਆਂ ਨੇ, ਪਰ ਅੱਜ ਉਹ ਮਾਪਿਆਂ ਤੇ ਕੀ ਗੁਜ਼ਰੀ ਹੈ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਇਸ ਵਿਚਾਰੇ ਨੌਜਵਾਨ ਦੀ ਮੌਤ ਹੋ ਗਈ ਹੈ। ਦਰਦਨਾਕ ਹਾਦਸਾ ਵਾਪਰਿਆ। amritsar ਦੇ ਗੋਲਡਨ ਗੇਟ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਗੋਲਡਨ ਗੇਟ ਤੇ ਬੁਲਟ ਮੋਟਰਸਾਈਕਲ ਦੀ ਟੱਕਰ ਹੋਈ ਹੈ। ਕਿਸੇ ਸਾਧਨ ਦੇ ਨਾਲ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਮੌਕੇ ਦੇ ਉੱਪਰ ਹੀ ਨੌਜਵਾਨ ਦੇ ਸਿਰ ਤੇ ਇੰਨੀ ਗੰਭੀਰ ਸੱਟ ਵੱਜਦੀ ਹੈ ਕਿ ਉਸ ਦਾ ਖੂਨ ਨਿਕਲ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਭੁੱਬਾਂ ਮਾਰ ਕੇ ਰੋਂਦੀ ਮਾਂ ਨੂੰ ਵਿਚਾਰੇ ਨੂੰ ਦੰਦਲਾਂ ਪੈ ਜਾਂਦੀਆਂ ਨੇ। ਮੌਕੇ ਦੇ ਉੱਪਰ ਉਸ ਔਰਤ ਦਾ ਬੁਰਾ ਹਾਲ ਹੋ ਜਾਂਦਾ ਹੈ। ਪਰਿਵਾਰ ਦਾ ਰੱਖੜ ਪੁੰਨਿਆ ਮੌਕੇ ਮੱਥਾ ਟੇਕਣ ਵਾਸਤੇ ਬਾਬਾ ਬਕਾਲਾ ਜਾ ਰਿਹਾ ਸੀ ਨੌਜਵਾਨ। ਇਹ ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਸੀ। ਤੀਹ ਤਰੀਕ ਨੂੰ ਉਸ ਨੌਜਵਾਨ ਨੇ ਵਿਦੇਸ਼ ਜਾਣਾ ਸੀ, ਨਿਊਜ਼ੀਲੈਂਡ ਜਾਣਾ ਸੀ, ਨਿਊਜ਼ੀਲੈਂਡ ਦੀ ਫਲਾਈਟ ਸੀ, ਪਰ ਇਸ ਨੌਜਵਾਨ ਦੀ ਦਰਦਨਾਕ ਹਾਦਸੇ ਦੇ ਨਾਲ ਮੌਤ ਹੋ ਚੁੱਕੀ ਹੈ। ਇਸ ਦਾ ਨਾਮ ਮਨਪ੍ਰੀਤ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰਿਆ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਨੌਜਵਾਨ ਦੀ ਬੁਲਟ ਮੋਟਰਸਾਈਕਲ ਤੇ ਜਦ ਸਵਾਰ ਸੀ ਤੇ ਇਸ ਦਾ ਹਾਦਸਾ ਹੁੰਦਾ, ਇੰਨਾ ਭਿਆਨਕ ਹਾਦਸਾ ਹੁੰਦਾ ਹੈ ਕਿ ਇਸ ਮਨਪ੍ਰੀਤ ਨਾਂ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਨੇ ਤੀਹ ਤਰੀਕ ਨੂੰ ਫਲਾਈਟ 'ਚ ਬੈਠ ਕੇ ਵਿਦੇਸ਼ ਜਾਣਾ ਸੀ। ਇਸ ਦਾ ਨਿਊਜ਼ੀਲੈਂਡ ਦਾ ਵੀਜ਼ਾ ਆਇਆ ਹੋਇਆ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਸ ਵੇਲੇ ਦੀ ਮੰਦਭਾਗੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਇਹ ਲੜਕਾ ਮਨਪ੍ਰੀਤ ਸਿੰਘ ਹੈ ਜੀ, ਜਿਹੜਾ ਪਹਿਲਾਂ ਇੱਕ ਇੱਥੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ। ਅੱਜ ਕੱਲ੍ਹ ਇਹਦਾ ਅਹ, ਨਿਊਜ਼ੀਲੈਂਡ ਦਾ ਵੀਜ਼ਾ ਲੱਗਾ ਹੈ। ਨਿਊਜ਼ੀਲੈਂਡ ਅੱਜ ਤੋਂ ਦਸ ਦਿਨ ਬਾਅਦ ਇਹਨੇ ਨਿਊਜ਼ੀਲੈਂਡ ਜਾਣਾ। ਅੱਜ ਇਹ ਰੱਖੜ ਪੁੰਨਿਆ ਦੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਤੇ ਇਹਦੀ ਜਿਹੜੀ ਗੱਡੀ ਦੀ ਐਕਸੀਡੈਂਟ ਹੋ ਕੇ ਇਹਦੀ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਗੱਡੀ ਆ, ਇਹਦੇ ਪੇਰੈਂਟਸ ਦਾ ਜਿਹੜੇ ਬਿਆਨ ਲਿਖ ਕੇ ਗੱਡੀ ਜਿਹੜੀ ਆ ਉਹਦੇ ਖਿਲਾਫ ਪਰਚਾ ਦਰਜ ਕਰਕੇ ਗੱਡੀ ਦੇ ਡਰਾਈਵਰ ਨੂੰ ਮੌਕੇ ਤੋਂ ਜਲਦੀ ਕਾਬੂ ਕੀਤਾ ਜਾਊਗਾ।